ਹਾਂਜੀ ਹਾਂਜੀ welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਅਸੀਂ ਤੁਹਾਡੇ ਲਈ ਜੀਕੇ ਦੇ ਜੀਕੇ ਦਾ ਇੱਕ ਮੌਕ ਟੈਸਟ ਲੈ ਕੇ ਆਏ ਹਾਂ। ਇਹਦੇ ਵਿੱਚ ਕੀ ਹੋਊਗਾ? ਜੀਕੇ ਦੇ ਕਾਫੀ ਕੁਐਸਚਨ ਹੋਣਗੇ, ਮੈਥ ਦੇ ਵੀ ਹੋਣਗੇ, ਪੰਜਾਬੀ ਦੇ ਵੀ ਹੋਣਗੇ, ਠੀਕ ਹੈ। ਤੁਸੀਂ ਨੇ ਸਾਰਿਆਂ ਨੇ ਇਹਨਾਂ ਪ੍ਰਸ਼ਨਾਂ ਨੂੰ ਧਿਆਨ ਨਾਲ ਸੁਣਨਾ। ਤਾਂ ਪਲੀਜ਼ ਮੇਰੀ ਇੱਕ ਰਿਕੁਐਸਟ ਆ ਵੀ ਤੁਸੀਂ ਕੀ ਕਰੋਗੇ, ਇਹਨਾਂ ਦੇ ਆਨਸਰ ਹੋਣਗੇ ਜੋ ਉਹ ਜਦ ਤੁਸੀਂ ਕਮੈਂਟ ਦੇ ਵਿੱਚ ਦੱਸੋਗੇ ਤਾਂ ਉਹਦੇ ਨਾਲ ਕੁਐਸਚਨ ਦਾ ਨੰਬਰ ਮੈਂਸ਼ਨ ਜ਼ਰੂਰ ਕਰ ਦਿਓ ਵੀ ਕਿਹੜੇ ਪ੍ਰਸ਼ਨ ਦਾ ਤੁਸੀਂ ਉੱਤਰ ਦੇ ਰਹੇ ਹੋ ਜੀ। ਠੀਕ ਹੈ ਜੀ, ਤਾਂ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ। ਪਹਿਲਾ ਪ੍ਰਸ਼ਨ ਦੇਖੋ, ਚੀਨੀ ਯਾਤਰੀ ਹਿਊਨ ਸਾਂਗ ਕਿਸ ਦੇ ਰਾਜਕਾਲ ਦੌਰਾਨ ਜਿਹੜਾ ਭਾਰਤ ਆਇਆ ਸੀ? ਹਾਂਜੀ, ਚੀਨੀ ਯਾਤਰੀ ਹਿਊਨ ਸਾਂਗ ਕਿਸ ਦੇ ਰਾਜਕਾਲ ਦੌਰਾਨ ਭਾਰਤ ਆਇਆ? ਇਹਨਾਂ ਪਿੱਛੇ ਜੇ ਇੱਕ ਆਪਣਾ ਸੀਨੀਅਰ ਅਸਿਸਟੈਂਟ ਦਾ ਪੇਪਰ ਹੋ ਕੇ ਹਟਿਆ, ਠੀਕ ਹੈ, ਉਹਦੇ ਵਿੱਚ ਇਹ ਪ੍ਰਸ਼ਨ ਪੁੱਛਿਆ ਗਿਆ ਸੀ ਵੀ ਹਿਊਨ ਸਾਂਗ ਸੀ ਜਿਹੜਾ ਕਿਹੜੇ ਦੇਸ਼ ਦਾ ਰਹਿਣ ਵਾਲਾ ਸੀ? ਠੀਕ ਹੈ, ਕਿਹੜੇ ਦੇਸ਼ ਦਾ ਰਹਿਣ ਵਾਲਾ ਸੀ? ਤੁਸੀਂ ਸੋਚੋ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਦੇਸ਼ ਦਾ ਰਹਿਣ ਵਾਲਾ ਸੀ। ਹਾਂਜੀ, ਕਿਹੜੇ ਦੇਸ਼ ਦਾ ਸੀ ਜੀ? ਚੀਨ ਦਾ ਰਹਿਣ ਵਾਲਾ ਸੀਗਾ, ਹਨਾ। ਹੁਣ ਇਹਦੇ ਵਿੱਚ ਕੁਐਸਚਨ ਘੁਮਾ ਕੇ ਪਤਾ, ਇਹ 'ਚ ਕਹਿੰਦਾ ਵੀ ਚੀਨੀ ਯਾਤਰੀ ਹਿਊਨ ਸਾਂਗ ਕਿਸ ਦੇ ਰਾਜਕਾਲ ਦੌਰਾਨ ਭਾਰਤ ਆਇਆ ਸੀਗਾ? ਕਿਹਦੇ ਰਾਜਕਾਲ ਦੌਰਾਨ ਭਾਰਤ ਆਇਆ ਸੀ? ਦੇਖ ਸਕਦੇ ਹੋ ਆਪਸ਼ਨ ਤੁਸੀਂ। ਹਾਂਜੀ, ਕੀ ਆਨਸਰ ਹੋਊਗਾ ਜੀ ਇਹਦਾ? ਇਹਦਾ ਆਨਸਰ ਹੋਊਗਾ ਜੀ ਡੀ ਆਪਸ਼ਨ, ਹਰਸ਼ਵਰਧਨ। ਠੀਕ ਹੈ, ਇਹ ਤੁਸੀਂ ਯਾਦ ਕਿਵੇਂ ਰੱਖਣਾ, ਆਪਾਂ ਨੂੰ ਭੁੱਲ ਵੀ ਜਾਂਦੇ ਆ ਵੀ ਹੈ ਨਾ ਕੀ ਆਨਸਰ ਹੋਊਗਾ। ਕਿਵੇਂ ਯਾਦ ਰੱਖਣਾ? ਹਿਊਨ ਸਾਂਗ ਕਿਹੜੇ ਅੱਖਰ ਨਾਲ ਲਿਖਿਆ ਜਾਂਦਾ ਜੀ? ਹਾਹੇ ਨਾਲ। ਹਰਸ਼ਵਰਧਨ ਵੀ ਕਿਹੜੇ ਨਾਲ ਲਿਖਿਆ ਜਾਂਦਾ ਜੀ? ਹਾਹੇ ਨਾਲ। ਦੋਨੇ ਐਚ ਐਚ ਦੇ ਨਾਲ ਸ਼ੁਰੂ ਹੁੰਦੇ ਆ। ਠੀਕ ਹੈ, ਇਹ ਟ੍ਰਿਕ ਆ ਛੋਟੀ ਜਿਹੀ ਕਿ ਯਾਦ ਰੱਖਣ ਲਈ। ਠੀਕ ਹੈ ਜੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਅਗਲਾ ਪ੍ਰਸ਼ਨ ਦੇਖੋ ਜੀ, ਹਰ ਛਿਹੱਤਰ ਸਾਲਾਂ ਪਿੱਛੋਂ ਕਿਹੜਾ ਪੂਛਲ ਤਾਰਾ ਦਿਖਾਈ ਦਿੰਦਾ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖੋ, ਕਮੈਂਟ ਕਰਕੇ ਆਨਸਰ ਜ਼ਰੂਰ ਦਿਓ ਜੀ। ਹਾਂਜੀ, ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਇਹਦਾ ਆਨਸਰ ਹੈ ਜੀ ਏ ਆਪਸ਼ਨ, ਹੈਲੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਹਰਬੱਲਭ ਸੰਗੀਤ ਸੰਮੇਲਨ ਕਿੱਥੇ ਹੁੰਦਾ ਹੈ? ਹਰਬੱਲਭ ਸੰਗੀਤ ਸੰਮੇਲਨ ਆ ਜਿਹੜਾ ਕਿੱਥੇ ਹੁੰਦਾ ਹੈ? ਸੋਚੋ ਜੀ ਤੁਸੀਂ ਆਪ ਸਾਰੇ।
ਹਾਂਜੀ, ਇਹਦਾ ਸਹੀ ਆਨਸਰ ਹੋਊਗਾ ਜੀ ਬੀ ਆਪਸ਼ਨ, ਜਲੰਧਰ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਕਿੱਕਲੀ ਕਿਹੜਿਆਂ ਦਾ ਲੋਕ ਨਾਚ ਹੈ? ਮਤਲਬ ਜਿਹੜੇ ਕਿੱਕਲੀ ਆ, ਕਿੰਨਾ ਦਾ ਲੋਕ ਨਾਚ ਆ ਜੀ ਉਹ? ਆਪਸ਼ਨ ਦੇਖ ਲਓ, ਤੁਹਾਡੇ ਸਾਹਮਣੇ ਨੇ ਸਾਰੀਆਂ ਆਪਸ਼ਨਾਂ ਜੀ। ਹਾਂਜੀ, ਇਹਦਾ ਸਹੀ ਉੱਤਰ ਕੀ ਹੋਊਗਾ ਜੀ? ਬੀ ਆਪਸ਼ਨ, ਕੁੜੀਆਂ ਦਾ। ਠੀਕ ਹੈ ਜੀ। ਇਹ ਤੁਸੀਂ ਕਰ ਆਪ ਕਰਿਆ ਕਰੋ ਸਾਰੇ ਕੁਐਸਚਨ, ਫਿਰ ਦੇਖਿਆ ਕਰੋ ਵੀ ਅਸੀਂ ਇਸ ਮੌਕ ਟੈਸਟ ਦੇ ਵਿੱਚੋਂ ਕਿੰਨੇ ਨੰਬਰ ਲੈਣੇ ਨੇ ਆਪਾਂ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਦੇ ਤਹਿਤ ਪੰਜਾਬ ਵਿੱਚ ਕਿਸ ਤਰ੍ਹਾਂ ਦੀ ਵਿਧਾਨ ਮੰਡਲ ਸਥਾਪਿਤ ਕੀਤੀ ਗਈ ਸੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਬੀ ਆਪਸ਼ਨ, ਦੋ ਸਦਨੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਰਾਵਲੀ ਪਰਬਤਮਾਲਾ ਦੀ ਸਭ ਤੋਂ ਉੱਚੀ ਚੋਟੀ ਦਾ ਕੀ ਨਾਮ ਹੈ? ਹਾਂਜੀ ਰਾਜੇ, ਅਰਾਵਲੀ ਪਰਬਤਮਾਲਾ ਦੀ ਸਭ ਤੋਂ ਉੱਚੀ ਚੋਟੀ ਦਾ ਕੀ ਨਾਮ ਆ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਸਹੀ ਕਰਿਆ ਕਰੋ ਸਾਰੇ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਗੁਰੂ ਸਿਖਰ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ ਜੀ, ਦਾ ਟ੍ਰਿਬਿਊਨ ਅਖਬਾਰ ਦਾ ਬਾਨੀ ਕੌਣ ਸੀ? ਟ੍ਰਿਬਿਊਨ ਅਖਬਾਰ ਦਾ ਬਾਨੀ ਸੀ ਜਿਹੜਾ, ਕੌਣ ਸੀ? ਫਾਊਂਡਰ ਕੌਣ ਸੀ ਜੀ? ਆਪਸ਼ਨਾਂ ਦੇਖ ਲਓ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਦਿਆਲ ਸਿੰਘ ਮਜੀਠੀਆ। ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਮਲੇਰਕੋਟਲਾ ਵਿਖੇ ਤੋਪਾਂ ਨਾਲ ਕਿੰਨੇ ਕੂਕਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਜੀ? ਦੇਖ ਸਕਦੇ ਹੋ ਜੀ ਤੁਸੀਂ ਆਪਸ਼ਨਾਂ, ਪਤਾ ਹੋਊ ਇਹ ਸਭ ਨੂੰ, ਸਹੀ ਉੱਤਰ ਕਰਿਓ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਛਿਆਹਠ। ਜਦੋਂ ਆਪਾਂ ਸਾਰੇ ਪ੍ਰਸ਼ਨ ਕਰ ਲਾਂਗੇ ਜਿੰਨੇ ਤੁਹਾਨੂੰ ਕਰਾਉਣੇ ਆ, ਤਾਂ ਉਸ ਤੋਂ ਬਾਅਦ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਦੇ ਕਿੰਨੇ ਪ੍ਰਸ਼ਨ ਸਹੀ ਗਏ ਨੇ ਜੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਉੱਨੀ ਸੌ ਇਕੱਤੀ ਵਿੱਚ ਬਣੀ ਭਾਰਤ ਦੀ ਪਹਿਲੀ ਬੋਲਣ ਵਾਲੀ ਫਿਲਮ ਕਿਹੜੀ ਸੀ? ਹਾਂਜੀ, ਕਿਹੜੀ ਸੀ ਜੀ ਬੋਲਣ ਵਾਲੀ ਫਿਲਮ ਭਾਰਤ ਦੇ ਵਿੱਚ ਉੱਨੀ ਸੌ ਇਕੱਤੀ 'ਚ ਬਣੀ ਸੀ ਜਿਹੜੀ? ਆਪਸ਼ਨ ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਆਲਮ ਆਰਾ। ਠੀਕ ਹੈ। ਇੱਕ ਇਹਦੇ ਉਲਟ ਦੇਖੋ ਵੀ ਉੱਨੀ ਸੌ ਇਕੱਤੀ ਨੂੰ ਆਪਾਂ ਉੱਨੀ ਸੌ ਤੇਰਾਂ ਬਣਾ ਦਈਏ। ਠੀਕ ਹੈ। ਉੱਨੀ ਸੌ ਤੇਰਾਂ ਦੇ ਵਿੱਚ ਜਿਹੜੀ ਪਹਿਲੀ ਆਪਣੀ ਸਾਇਲੈਂਟ ਫਿਲਮ ਸੀਗੀ ਭਾਰਤ ਦੀ, ਉਹ ਕਿਹੜੀ ਸੀ ਜੀ? ਹਾਂਜੀ, ਉਹ ਵੀ ਤੁਹਾਨੂੰ ਦੱਸਦੇ ਹਾਂ।
ਹਾਂਜੀ, ਤੁਸੀਂ ਦੱਸੋ ਜੀ, ਕਿਹੜੀ ਸੀ ਜੀ ਉਹ? ਉੱਨੀ ਸੌ ਤੇਰਾਂ ਦੇ ਵਿੱਚ ਸਾਇਲੈਂਟ ਫਿਲਮ ਬਣੀ ਸੀ ਜੀ ਭਾਰਤ ਦੀ ਪਹਿਲੀ, ਉਹ ਕਿਹੜੀ ਸੀ ਜੀ? ਰਾਜਾ ਹਰੀਸ਼ ਚੰਦਰ, ਯਾਦ ਰੱਖਣਾ ਤੁਸੀਂ ਜੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ, ਚੌਥੀ ਬੋਧ ਸਭਾ ਕਸ਼ਮੀਰ ਵਿੱਚ ਕਿਸ ਦੇ ਰਾਜ ਦੌਰਾਨ ਹੋਈ? ਹਾਂਜੀ, ਚੌਥੀ ਬੋਧ ਸਭਾ ਕਸ਼ਮੀਰ ਵਿੱਚ ਕਿਸ ਦੇ ਰਾਜ ਦੌਰਾਨ ਹੋਈ ਸੀ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਜੀ। ਇਹਦਾ ਸਹੀ ਉੱਤਰ ਕੀ ਹੋਊਗਾ ਜੀ? ਸੋਚੋ ਸਾਰੇ। ਬੀ ਆਪਸ਼ਨ, ਕਨਿਸ਼ਕ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ ਜੀ, ਮੁਹੰਮਦ ਗੌਰੀ ਨੇ ਭਾਰਤ ਜਾਂ ਪੰਜਾਬ ਤੇ ਕਿੰਨੀ ਵਾਰੀ ਹਮਲਾ ਕੀਤਾ ਜੀ? ਹਾਂਜੀ, ਮੁਹੰਮਦ ਗੌਰੀ ਨੇ ਭਾਰਤ ਜਾਂ ਪੰਜਾਬ ਤੇ ਕਿੰਨੀ ਵਾਰੀ ਹਮਲਾ ਕੀਤਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਇਹ ਵੀ ਪਤਾ ਹੋਊ ਸਭ ਨੂੰ, ਬਹੁਤ ਈਜੀ ਕੁਐਸਚਨ ਹੈ ਜੀ, ਬਹੁਤ ਵਾਰ ਪੇਪਰਾਂ 'ਚ ਪੁੱਛਿਆ ਗਿਆ ਜੀ। ਇਹਦਾ ਸਹੀ ਆਨਸਰ ਹੈ ਜੀ ਸੀ ਆਪਸ਼ਨ, ਅੱਠ ਵਾਰ। ਇੱਕ ਹੈ ਜੀ ਆਪਣੇ ਕੋਲ ਹੈਗਾ ਮੁਹੰਮਦ ਗੌਰੀ, ਇੱਕ ਹੈ ਜੀ ਮਹਿਮੂਦ ਗਜ਼ਨਵੀ। ਉਹਨਾਂ ਨੇ ਪੰਜਾਬ ਤੇ ਕਿੰਨੀ ਵਾਰੀ ਹਮਲੇ ਕੀਤੇ ਨੇ ਜੀ? ਮਹਿਮੂਦ ਗਜ਼ਨਵੀ ਨੇ ਸਤਾਰਾਂ ਵਾਰ ਜੀ। ਠੀਕ ਹੈ, ਮੁਹੰਮਦ ਗੌਰੀ ਨੇ ਜੀ ਅੱਠ ਵਾਰ ਜੀ, ਇਹ ਯਾਦ ਰੱਖਣਾ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਹਾਂ, ਯੂਨੈਸਕੋ ਦਾ ਮੁੱਖ ਦਫ਼ਤਰ ਕਿੱਥੇ ਹੈ? ਸੋਚੋ ਜੀ ਸਾਰੇ ਆਨਸਰ, ਕਮੈਂਟ ਕਰਕੇ ਆਨਸਰ ਦਿਓ ਜੀ। ਹਾਂਜੀ, ਤੁਹਾਨੂੰ ਹੁਣ ਆਨਸਰ ਦੱਸਦੇ ਹਾਂ ਤਾਂ ਸਹੀ ਕੀ ਹੈ ਜੀ? B option, Paris. ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅੰਤਰਰਾਸ਼ਟਰੀ ਸੂਰਜੀ ਗੱਠਜੋੜ ਯਾਨੀ ਕਿ I S A ਦਾ ਮੁੱਖ ਦਫ਼ਤਰ ਆ ਜਿਹੜਾ ਕਿੱਥੇ ਹੈ ਜੀ? ਇੱਕ ਨਾ ਅਸੀਂ ਤੁਹਾਨੂੰ ਬਾਰ-ਬਾਰ ਰਿਕੁਐਸਟ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਆਨਸਰ ਆਪ ਦਿੰਦੇ ਹੋ ਨਾ, ਤਾਂ ਆਨਸਰ ਦੇ ਨਾਲ ਜਿਹੜਾ ਦਾ ਵੀ ਆਪਾਂ ਆਨਸਰ ਦਿੱਤਾ ਉਹ ਪ੍ਰਸ਼ਨ ਨੰਬਰ ਜ਼ਰੂਰ ਪਾਇਆ ਕਰੋ ਕਮੈਂਟ ਦੇ ਵਿੱਚ ਵੀ ਕਿਹੜੇ ਕੁਐਸਚਨ ਦਾ ਅਸੀਂ ਆਨਸਰ ਦੇ ਰਹੇ ਹਾਂ ਜੀ। ਠੀਕ ਹੈ। ਹਾਂਜੀ, ਹੁਣ ਆਪਾਂ ਗੱਲ ਕਰ ਰਹੇ ਸੀ ਅੰਤਰਰਾਸ਼ਟਰੀ ਸੂਰਜੀ ਗੱਠ ਜੋੜ ਯਾਨੀ I S A ਦਾ ਮੁੱਖ ਦਫ਼ਤਰ ਕਿੱਥੇ ਹੈ ਜੀ? ਸੋਚੋ ਜੀ ਸਾਰੇ, ਇਹਦਾ ਸਹੀ ਉੱਤਰ ਕੀ ਹੋਊਗਾ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਗੁਰੂਗ੍ਰਾਮ। ਅਗਲਾ ਪ੍ਰਸ਼ਨ ਦੇਖੋ ਜੀ, ਪਤਾ ਹੋਊ ਤਾਂ ਸਭ ਨੂੰ, ਅੱਠ ਹਜ਼ਾਰ ਅੱਠ ਸੌ ਅਠਤਾਲੀ ਮੀਟਰ ਦੀ ਉਚਾਈ ਕਿਸ ਚੋਟੀ ਦੀ ਹੈ? ਅੱਠ ਹਜ਼ਾਰ ਅੱਠ ਸੌ ਅਠਤਾਲੀ ਮੀਟਰ ਦੀ ਉਚਾਈ ਕਿਹੜੀ ਚੋਟੀ ਦੀ ਹੈ ਜੀ?
ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਮਾਊਂਟ ਐਵਰੈਸਟ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਦੇਖੋ ਜੀ, ਕਿਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ? ਹਾਂਜੀ, ਕਿਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਜੀ? ਆਪਸ਼ਨ ਦੇਖ ਲਓ ਜੀ, ਪਤਾ ਹੋਏ ਸਭ ਨੂੰ ਜੀ। ਹਾਂਜੀ ਹਾਂਜੀ ਰਾਜੇ, ਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਭਾਈ ਗੁਰਦਾਸ ਜੀ। ਅਗਲਾ ਪ੍ਰਸ਼ਨ ਦੇਖੋ ਜੀ, ਬਾਬਾ ਬੰਦਾ ਸਿੰਘ ਬਹਾਦਰ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਕਿਸ ਸਥਾਨ ਤੇ ਹੋਈ ਸੀ? ਦੱਸੋ ਜੀ, ਬਾਬਾ ਬੰਦਾ ਸਿੰਘ ਬਹਾਦਰ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਆ ਜਿਹੜੀ ਕਿਹੜੇ ਸਥਾਨ ਤੇ ਹੋਈ ਸੀ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਨਾਂਦੇੜ, ਮਹਾਰਾਸ਼ਟਰ ਦੇ ਵਿੱਚ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਪਲਾਸੀ ਦੀ ਲੜਾਈ ਕਦੋਂ ਲੜੀ ਗਈ ਸੀ? ਪਲਾਸੀ ਦੀ ਜਿਹੜੀ ਲੜਾਈ ਸੀ ਉਹ ਕਦੋਂ ਲੜੀ ਗਈ ਸੀ ਜੀ? ਆਪਸ਼ਨ ਦੇਖ ਲਓ ਜੀ। ਹਾਂਜੀ ਰਾਜੇ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਤੇਈ ਜੂਨ ਸਤਾਰਾਂ ਸੌ ਸਤਵੰਜਾ ਈਸਵੀ ਨੂੰ। ਠੀਕ ਹੈ, ਜਦੋਂ ਸੌ ਸਾਲਾਂ ਬਾਅਦ ਜਿਹੜਾ ਅੰਗਰੇਜ਼ਾਂ ਦਾ ਰਾਜ ਸਥਾਪਿਤ ਹੋ ਗਿਆ ਸੀ ਪੂਰੀ ਤਰ੍ਹਾਂ ਆਪਣੇ। ਮਤਲਬ ਵੀ ਸੌ ਸਾਲ ਤੱਕ ਅੰਗਰੇਜ਼ਾਂ ਨੇ ਰਾਜ ਕੀਤਾ ਸੀ। ਅਠਾਰਾਂ ਸੌ ਸਤਵੰਜਾ ਦੇ ਵਿੱਚ ਆਜ਼ਾਦੀ ਲਈ ਆਪਣੀ ਪਹਿਲੀ ਲੜਾਈ ਲੜੀ ਗਈ ਸੀਗੀ। ਠੀਕ ਹੈ, ਸਤਾਰਾਂ ਸੌ ਸਤਵੰਜਾ ਤੋਂ ਅਠਾਰਾਂ ਸੌ ਸਤਵੰਜਾ ਤੱਕ ਸੌ ਸਾਲ ਬਣੇ ਨੇ ਜੀ। ਉਹ ਸੌ ਸਾਲਾਂ ਦੇ ਵਿੱਚ ਜੀ ਅੰਗਰੇਜ਼ਾਂ ਨੇ ਹੀ ਰਾਜ ਕੀਤਾ ਸੀ ਜੀ। ਉਸ ਤੋਂ ਬਾਅਦ ਆਜ਼ਾਦੀ ਦੀ ਜਿਹੜੀ ਪਹਿਲੀ ਲੜਾਈ ਲੜੀ ਗਈ ਸੀ ਜੀ। ਪਹਿਲਾਂ ਕਿੱਥੇ ਕੀਤਾ ਸੀ ਜੀ ਅੰਗਰੇਜ਼ਾਂ ਨੇ ਰਾਜ? ਜਦੋਂ ਸਤਾਰਾਂ ਸੌ ਸਤਵੰਜਾ ਦੇ ਵਿੱਚ ਤੇਈ ਜੂਨ ਸਤਾਰਾਂ ਸੌ ਸਤਵੰਜਾ ਨੂੰ ਪਲਾਸੀ ਦੀ ਲੜਾਈ ਲੜੀ ਸੀ, ਉਹਦੇ ਵਿੱਚ ਅੰਗਰੇਜ਼ ਜਿੱਤੇ ਸੀ ਜੀ। ਅੰਗਰੇਜ਼ਾਂ ਨੇ ਵੀ ਕਿੱਥੇ ਰਾਜ ਸਥਾਪਿਤ ਕਰ ਲਿਆ ਸੀ ਜੀ ਆਪਦਾ? ਬੰਗਾਲ ਦੇ ਵਿੱਚ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਸਾਰਾਗੜ੍ਹੀ ਦੀ ਪ੍ਰਸਿੱਧ ਲੜਾਈ ਕਦੋਂ ਲੜੀ ਗਈ ਸੀ? ਇਹ ਪਤਾ ਹੋਊ ਸਭ ਨੂੰ, ਸਾਰਾਗੜ੍ਹੀ ਦੀ ਪ੍ਰਸਿੱਧ ਲੜਾਈ ਕਦੋਂ ਲੜੀ ਗਈ ਸੀ ਜੀ? ਆਪਸ਼ਨ ਦੇਖ ਲਓ ਜੀ। ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਅਠਾਰਾਂ ਸੌ ਸਤਾਨਵੇਂ। ਠੀਕ ਹੈ, ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਸਾਰਾਗੜ੍ਹੀ ਦੀ ਜਿਹੜੀ ਲੜਾਈ ਲੜੀ ਗਈ ਸੀ ਜੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਕੇਸਵਾਨੰਦ ਭਾਰਤੀ ਕੇਸ ਵਿੱਚ ਕਿੰਨੇ ਜੱਜਾਂ ਦੀ ਬੈਂਚ ਬੈਠੀ ਸੀ ਜੀ?
ਸੋਚੋ ਜੀ ਸਾਰੇ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਤੇਰਾਂ ਜੱਜਾਂ ਦੀ ਬੈਂਚ ਬੈਠੀ ਸੀ ਜੀ ਕੇਸ਼ਵਾਨੰਦ ਭਾਰਤੀ ਕੇਸ ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਵੀਹ ਦਸੰਬਰ ਸੌਰੀ ਦਸੰਬਰ ਦੋ ਹਜ਼ਾਰ ਪੱਚੀ ਵਿੱਚ ਭਾਰਤ ਦੀ ਛਿਆਨਵੇਂਵੀਂ ਰਾਮਸਰ ਸਾਈਟ ਕਿਸ ਨੂੰ ਘੋਸ਼ਿਤ ਕੀਤਾ ਗਿਆ ਹੈ? ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਦੀ ਛਿਆਨਵੇਂਵੀਂ ਰਾਮਸਰ ਸਾਈਟ ਕਿਸ ਨੂੰ ਘੋਸ਼ਿਤ ਕੀਤਾ ਗਿਆ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਸਿਲੀਸੇੜ ਝੀਲ, ਰਾਜਸਥਾਨ ਦੇ ਵਿੱਚ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਨੌਕ ਆਊਟ ਸ਼ਬਦ ਕਿਹੜੀ ਖੇਡ ਨਾਲ ਸੰਬੰਧਿਤ ਹੈ? ਨੌਕ ਆਊਟ ਸ਼ਬਦ ਹੈ ਜਿਹੜਾ ਕਿਸ ਖੇਡ ਨਾਲ ਸੰਬੰਧਿਤ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਪਤਾ ਹੋਊ ਇਹ ਸਭ ਨੂੰ। ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬਾਕਸਿੰਗ, ਜਿਹਨੂੰ ਪੰਜਾਬੀ 'ਚ ਆਪਾਂ ਮੁੱਕੇਬਾਜ਼ੀ ਕਹਿ ਦਿੰਦੇ ਆ। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਰਿਗਵੇਦ ਵਿੱਚ ਜਨ ਸ਼ਬਦ ਦਾ ਜਿਹੜਾ ਕਿੰਨੀ ਵਾਰ ਆਇਆ? ਰਿਗਵੇਦ ਦੇ ਵਿੱਚ ਜਨ ਸ਼ਬਦ ਕਿੰਨੀ ਵਾਰੀ ਆਇਆ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਦੋ ਸੌ ਪਚੱਤਰ ਵਾਰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਏਸ਼ੀਆਈ ਖੇਡਾਂ ਵਿੱਚ ਸੋਨ ਤਗਮਾ ਜਿੱਤਣ ਵਾਲੀ ਪਹਿਲੀ ਮਹਿਲਾ ਕੌਣ ਸੀ? ਏਸ਼ੀਆਈ ਖੇਡਾਂ ਦੇ ਵਿੱਚ ਸੋਨ ਤਗਮਾ ਜਿੱਤਣ ਵਾਲੀ ਪਹਿਲੀ ਮਹਿਲਾ ਕੌਣ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਕਮਲਜੀਤ ਸੰਧੂ। ਅਗਲਾ ਪ੍ਰਸ਼ਨ ਦੇਖੋ ਜੀ, ਰੈਮ ਅਤੇ ਰੋਮ ਵਿੱਚ ਸਭ ਤੋਂ ਵੱਡਾ ਅੰਤਰ ਕੀ ਹੈ? ਰੈਮ ਯਾਨੀ ਰੈਂਡਮ ਐਕਸੈਸ ਮੈਮਰੀ, ਰੋਮ ਕੀ ਹੁੰਦੀ ਆ? Read only memory. ਇਹਨਾਂ ਦੇ ਵਿੱਚ ਵੱਡਾ ਡਿਫਰੈਂਸ ਕੀ ਹੈ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਜਿਹੜੀ ਰੈਮ ਹੁੰਦੀ ਆ ਉਹ ਵੋਲੇਟਾਈਲ ਹੈ, ਜਦ ਕਿ ਜਿਹੜੀ ਰੋਮ ਆ ਉਹ ਨਾਨ ਵੋਲੇਟਾਈਲ ਹੈ। ਰੈਮ ਦੇ ਵਿੱਚੋਂ ਜੇ ਲਾਈਟ ਚਲੀ ਜਾਵੇ ਤਾਂ ਡਾਟਾ ਡਿਲੀਟ ਹੋ ਜਾਂਦਾ, ਰੋਮ ਦੇ ਵਿੱਚੋਂ ਡਾਟਾ ਡਿਲੀਟ ਨਹੀਂ ਹੁੰਦਾ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਇਹ ਤਾਂ ਸਭ ਨੂੰ ਪਤਾ ਹੋਊਗਾ ਜੀ, ਬਹੁਤ ਸੌਖਾ ਪ੍ਰਸ਼ਨ ਹੈ ਜੀ। ਪੰਜਾਬ ਦਾ ਰਾਜ ਪੰਛੀ ਕਿਹੜਾ ਜੀ?
ਹਾਂਜੀ, ਦੋ ਸਹੀ ਉੱਤਰ ਦਓਗੇ ਜੀ ਸਾਰੇ, ਆਨਸਰ ਦਿਓ ਜੀ ਇਹਦਾ। ਹਾਂਜੀ, ਇਹਦਾ ਸਹੀ ਆਨਸਰ ਕੀ ਆਇਆ ਜੀ? ਬੀ ਆਪਸ਼ਨ, ਬਾਜ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਏ ਐਲ ਯੂ ਦਾ ਪੂਰਾ ਨਾਮ ਕੀ ਹੈ? ਇਹ ਵੀ ਪਤਾ ਹੋਊ ਸਭ ਨੂੰ, ਕੰਪਿਊਟਰ ਨਾਲ ਸੰਬੰਧਿਤ ਪ੍ਰਸ਼ਨ ਹੈ ਜੀ। ਏ ਐਲ ਯੂ ਦਾ ਪੂਰਾ ਨਾਮ ਕੀ ਹੈ? ਅਰਥਮੈਟਿਕ ਲੌਜਿਕ ਯੂਨਿਟ। ਜਾਣੀ ਸਹੀ ਆਨਸਰ ਕਿਹੜਾ ਹੋਇਆ ਜੀ? ਸੀ ਆਪਸ਼ਨ, ਸੌਰੀ, ਸੀ ਨਹੀਂ, B option, arithmetic and logic unit. ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਚੁਹੱਤਰਵੇਂ ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਟਾਈਟਲ ਕਿਸ ਨੇ ਜਿੱਤਿਆ? ਚੁਹੱਤਰਵੇਂ ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਟਾਈਟਲ ਕਿਸ ਨੇ ਜਿੱਤਿਆ ਜੀ? ਪਤਾ ਹੋਊ ਸਭ ਨੂੰ, ਜਿਹੜੇ ਨਿਊਜ਼ ਦੇਖਦੇ ਰਹਿੰਦੇ ਆ ਉਹਨਾਂ ਨੂੰ ਸਭ ਨੂੰ ਪਤਾ ਹੋਣਾ ਜੀ ਇਹ। ਇਹਦਾ ਸਹੀ ਉੱਤਰ ਕੀ ਆਊਗਾ ਜੀ? ਏ ਆਪਸ਼ਨ, ਪ੍ਰਵੀਨਰ ਸਿੰਘ। ਕੁੜੀ ਹੈ ਜੀ ਇਹ ਪ੍ਰਵੀਨਰ ਸਿੰਘ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਖੇਤੀਬਾੜੀ ਯਾਨੀ ਐਗਰੀਕਲਚਰ ਦੇ ਖੇਤਰ ਵਿੱਚ ਕਿਹੜਾ ਅਵਾਰਡ ਦਿੱਤਾ ਜਾਂਦਾ ਜੀ? ਇਹ ਪਤਾ ਹੋਣਾ ਚਾਹੀਦਾ ਸਭ ਨੂੰ, ਐਗਰੀਕਲਚਰ ਦੇ ਖੇਤਰ ਦੇ ਵਿੱਚ ਕਿਹੜਾ ਅਵਾਰਡ ਹੈ ਜਿਹੜਾ ਦਿੱਤਾ ਜਾਂਦਾ ਜੀ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਬਣਿਆ ਜੀ ਬੀ ਆਪਸ਼ਨ, ਬੋਰਲੌਗ ਅਵਾਰਡ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਸੰਯੁਕਤ ਰਾਜ ਅਮਰੀਕਾ ਨੂੰ ਸਟੈਚੂ ਆਫ ਲਿਬਰਟੀ ਕਿਸ ਦੇਸ਼ ਨੇ ਤੋਹਫੇ ਵਜੋਂ ਦਿੱਤਾ ਸੀ? ਸੰਯੁਕਤ ਰਾਜ ਅਮਰੀਕਾ ਯਾਨੀ ਕਿ ਯੂ ਐਸ ਏ ਨੂੰ ਸਟੈਚੂ ਆਫ ਲਿਬਰਟੀ ਕਿਸ ਦੇਸ਼ ਨੇ ਤੋਹਫੇ ਵਜੋਂ ਦਿੱਤਾ ਸੀ ਜੀ? ਇਹ ਪਤਾ ਹੋਊ ਸਭ ਨੂੰ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਫਰਾਂਸ। ਹਾਂਜੀ ਲਖਵੀਰ ਸਿੰਘ ਜੀ, ਵੈਰੀ ਗੁੱਡ, ਤੁਸੀਂ ਬਹੁਤ ਵਧੀਆ ਆਨਸਰ ਦੇ ਰਹੇ ਹੋ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਉੱਨੀ ਸੌ ਛਿਆਹਠ ਵਿੱਚ ਰਾਜ ਦੇ ਪੁਨਰਗਠਨ ਤੋਂ ਬਾਅਦ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕੌਣ ਸਨ? ਹਾਂਜੀ, ਇੱਥੋਂ ਤੁਹਾਨੂੰ ਪਤਾ ਲੱਗ ਜੂ ਵੀ ਸਾਡੀ ਕਿੰਨੀ ਕੁ ਤਿਆਰੀ ਚੱਲ ਰਹੀ ਹੈ ਜੀ। ਹਾਂਜੀ, ਉੱਨੀ ਸੌ ਛਿਆਹਠ ਵਿੱਚ ਰਾਜ ਦੇ ਪੁਨਰਗਠਨ ਤੋਂ ਬਾਅਦ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕੌਣ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਗਿਆਨੀ ਗੁਰਮੁਖ ਸਿੰਘ ਮੁਸਾਫਿਰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਆਪਰੇਸ਼ਨ ਸਾਗਰ ਬੰਧੂ ਚੱਕਰਵਾਤ ਰਾਹਤ ਲਈ ਕਿਸ ਦੇਸ਼ ਵਿੱਚ ਸ਼ੁਰੂ ਕੀਤਾ ਗਿਆ?
ਹਾਂਜੀ, ਕਮਲਜੀਤ ਸਿੰਘ ਜੀ, ਵੈਰੀ ਗੁੱਡ ਜੀ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਬੰਗਲਾਦੇਸ਼। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇਹ ਬਹੁਤ ਈਜੀ ਕੁਐਸਚਨ ਹੈ। ਖੁਸ਼ੀ, ਗਮੀ ਜਾਂ ਹੈਰਾਨੀ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਨ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਪਤਾ ਹੋਊ ਸਭ ਨੂੰ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬਿਸਮਿਕ। ਅਗਲਾ ਪ੍ਰਸ਼ਨ ਦੇਖੋ ਜੀ, ਦੋ ਵਾਕਾਂ ਜਾਂ ਸ਼ਬਦਾਂ ਨੂੰ ਜੋੜਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਹਨ? ਦੋ ਵਾਕਾਂ ਜਾਂ ਸ਼ਬਦਾਂ ਨੂੰ ਜੋੜਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਹਨ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਯੋਜਕ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ ਜੀ? ਦੇਖ ਸਕਦੇ ਹੋ ਆਪਸ਼ਨ ਤੁਸੀਂ। ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਅੱਠ। ਹਾਂਜੀ, ਅਗਲਾ ਦੇਖੋ ਜੀ, ਲੜੀ ਪੂਰੀ ਕਰੋ। ਇਹ ਜਿਵੇਂ ਸੱਠ ਤੋਂ ਬਾਅਦ ਕਿੰਨਾ ਜੀ? ਉਣਹੱਤਰ ਹੈ। ਉਣਹੱਤਰ ਤੋਂ ਬਾਅਦ ਪਚਾਸੀ ਹੈ। ਹੁਣ ਤੁਸੀਂ ਪਹਿਲਾਂ ਇਹਨਾਂ 'ਚ ਡਿਫਰੈਂਸ ਦੇਖਿਆ ਕਰੋ। ਸੱਠ ਤੇ ਉਣਹੱਤਰ 'ਚ ਕਿੰਨਾ ਡਿਫਰੈਂਸ ਹੈ ਜੀ? ਨੌ ਦਾ। ਪਚਾਸੀ ਤੇ ਉਣਹੱਤਰ ਦੇ ਵਿੱਚ ਕਿੰਨਾ ਡਿਫਰੈਂਸ ਹੈ ਜੀ? ਸੋਲਾਂ ਦਾ, ਹਨਾ? ਤੇ ਉਸ ਤੋਂ ਬਾਅਦ ਕਿੰਨਾ ਹੋਊਗਾ? ਦੇਖੋ ਕਿਵੇਂ ਪਤਾ ਲੱਗੂ। ਦੇਖੋ, ਆ ਜਿਹੜਾ ਨੌ ਆ, ਇਹ ਕਿਹਦਾ ਸਕੁਅਰ ਹੈ? ਤਿੰਨ ਦਾ। ਤੀਹ ਤੀਹ ਨੌ, ਫਿਰ ਚੌਕਮ ਚੌਕੀ ਸੋਲਾਂ, ਹਨਾ? ਇਹਦਾ ਮਤਲਬ ਇਦੋਂ ਅੱਗੇ ਕੀ ਆਊਗਾ? ਪੰਜ ਦਾ ਸਕੁਅਰ ਆਊਗਾ। ਪੰਜ ਦਾ ਸਕੁਅਰ ਕੀ ਹੋ ਗਿਆ? ਪੱਚੀ, ਹਨਾ? ਪੰਜ ਪੰਜ ਪੱਚੀ। ਮਤਲਬ ਪਚਾਸੀ ਦੇ ਵਿੱਚ ਜੇ ਆਪਾਂ ਪੱਚੀ ਜੋੜਾਂਗੇ ਤਾਂ ਕਿੰਨਾ ਆਊਗਾ ਜੀ? ਇੱਕ ਸੌ ਦਸ, ਹਨਾ? ਤਾਂ ਇਹਦਾ ਕਰੈਕਟ ਆਨਸਰ ਕੀ ਹੋ ਗਿਆ ਜੀ? ਬੀ ਆਪਸ਼ਨ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਦੇਖੋ ਜੀ, ਅਗਲੀ ਸੰਖਿਆ ਪਤਾ ਕਰੋ। ਇਹਨਾਂ ਤੋਂ ਅਗਲਾ ਨੰਬਰ ਪਤਾ ਕਰਨਾ। ਜਿਵੇਂ ਪਹਿਲਾ ਨੰਬਰ ਆ ਉਣਾਹਠ, ਸੱਠ, ਅਠਾਹਠ, ਪਚਾਨਵੇਂ। ਹੁਣ ਉਸ ਤੋਂ ਅੱਗੇ ਕੀ ਆਊਗਾ, ਇਹ ਤੁਸੀਂ ਸੋਚਣਾ। ਹਾਂਜੀ, ਸੋਚੋ, ਆਪ ਕਰਕੇ ਦੇਖੋ ਇਹ ਸਵਾਲ। ਹਾਂਜੀ, ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਪਤਾ ਲੱਗੂ ਵੀ ਇਹਦਾ ਆਨਸਰ ਕੀ ਹੈ। ਇਹਨਾਂ 'ਚ ਡਿਫਰੈਂਸ ਦੇਖੋ ਪਹਿਲਾਂ, ਉਣਾਹਠ ਤੇ ਸੱਠ 'ਚ ਕਿੰਨੇ ਦਾ ਜੀ ਡਿਫਰੈਂਸ? ਇੱਕ ਦਾ। ਸੱਠ ਤੇ ਅਠਾਹਠ 'ਚ ਕਿੰਨੇ ਦਾ ਜੀ? ਅੱਠ ਦਾ। ਅਠਾਹਠ ਤੇ ਪਚਾਨਵੇਂ ਦੇ ਵਿੱਚ ਕਿੰਨੇ ਦਾ ਜੀ? ਦੇਖੋ ਜੀ, ਕਿੰਨੇ ਦਾ ਹੋਊਗਾ ਜੀ? ਸਤਾਈ ਦਾ।
ਠੀਕ ਹੈ, ਹੁਣ ਇਹ ਤੁਹਾਨੂੰ ਦੱਸਦੇ ਹਾਂ ਵੀ ਇਹ ਕੀ ਨੇ? ਕਿਊਬ ਨੇ, ਮਤਲਬ ਘਣ ਬਣਦਾ। ਇੱਕ ਦਾ ਘਣ ਇੱਕ ਹੋ ਗਿਆ, ਦੋ ਦਾ ਘਣ ਅੱਠ ਹੋ ਗਿਆ, ਤਿੰਨ ਦਾ ਘਣ ਸਤਾਈ ਹੋ ਗਿਆ। ਤਾਂ ਉਸ ਤੋਂ ਅਗਲਾ ਕੀ ਹੋਊਗਾ? ਚਾਰ ਦਾ ਘਣ, ਮਤਲਬ ਚਾਰ ਦਾ ਕਿਊਬ ਰੂਟ ਹੋਊਗੀ। ਠੀਕ ਹੈ, ਚਾਰ ਦਾ ਕਿਊਬ ਰੂਟ ਕਿੰਨਾ ਹੋ ਗਿਆ? ਚੌਂਹਠ। ਠੀਕ ਹੈ, ਚਾਰ ਦਾ ਕਿਊਬ ਚੌਂਹਠ ਬਣ ਗਿਆ, ਘਣ ਹੋ ਗਿਆ ਆਪਣਾ ਚੌਂਹਠ ਚਾਰ ਦਾ। ਤਾਂ ਪਚਾਨਵੇਂ 'ਚ ਆਪਾਂ ਨੇ ਚੌਂਹਠ ਜੋੜਨੇ ਆ ਜੀ। ਹੁਣ ਪਚਾਨਵੇਂ ਦੇ ਵਿੱਚ ਜਦੋਂ ਤੁਸੀਂ ਚੌਂਹਠ ਜੋੜੋਗੇ ਤਾਂ ਕਿੰਨਾ ਬਣਦਾ ਜੀ? ਇੱਕ ਸੌ ਉਨਾਹਠ ਬਣਦਾ, ਹੈ ਨਾ? ਤਾਂ ਸਹੀ ਆਨਸਰ ਬੀ ਆਪਸ਼ਨ। ਠੀਕ ਹੈ ਜੀ। ਹਾਂਜੀ, ਲਾਸਟ ਪ੍ਰਸ਼ਨ ਦੇਖੋ ਜੀ, ਨੌ ਹਜ਼ਾਰ ਅੱਠ ਸੌ ਚਾਲੀ ਰੁਪਏ ਦੀ ਰਕਮ ਕਿੰਨੇ ਸਾਲਾਂ ਵਿੱਚ ਪੰਜ ਪਰਸੈਂਟ ਸਾਲਾਨਾ ਦਰ 'ਤੇ ਬਾਰਾਂ ਹਜ਼ਾਰ ਤਿੰਨ ਸੌ ਰੁਪਏ ਬਣ ਜਾਵੇਗੀ? ਇਹਦੇ ਲਈ ਪਹਿਲਾਂ ਆਪਾਂ ਕੀ ਕੱਢਾਂਗੇ? ਵਿਆਜ। ਵਿਆਜ ਕਿਵੇਂ ਕੱਢਾਂਗੇ? ਬਾਰਾਂ ਹਜ਼ਾਰ ਤਿੰਨ ਸੌ ਦੇ ਵਿੱਚੋਂ ਨੌ ਹਜ਼ਾਰ ਅੱਠ ਸੌ ਚਾਲੀ ਘਟਾ ਦਿਓ। ਜਦੋਂ ਇਹ ਤੁਸੀਂ ਘਟਾ ਦੋਗੇ ਤਾਂ ਇਹ ਤੁਹਾਡਾ ਵਿਆਜ ਆ ਜਾਊਗਾ। ਅੱਗੇ ਤੁਹਾਨੂੰ ਪਤਾ ਹੀ ਹੋਊਗਾ ਵੀ ਕਿਵੇਂ ਕਰਨਾ ਗਾ, ਹੈ ਨਾ? ਆ ਦੇਖੋ ਜੀ, ਬਾਰਾਂ ਚੋਂ ਅੱਠ ਗਏ ਚਾਰ ਆ ਗਿਆ, ਹੈ ਨਾ? ਗਿਆਰਾਂ ਚੋਂ ਨੌ ਗਏ ਦੋ ਆ ਗਏ, ਯਾਨੀ ਦੋ ਹਜ਼ਾਰ ਚਾਰ ਸੌ ਸੱਠ ਤੁਹਾਡੇ ਕੋਲ ਕੀ ਆ ਗਿਆ? ਵਿਆਜ ਆ ਗਿਆ। ਜਦੋਂ ਆਪਾਂ ਨੇ ਸਮਾਂ ਕੱਢਣਾ ਹੋਵੇ ਜਾਂ ਦਰ ਕੱਢਣੀ ਹੋਵੇ ਤਾਂ ਆਪਣੇ ਕੋਲ ਫਾਰਮੂਲਾ ਲੱਗਦਾ ਹੁੰਦਾ ਵਿਆਜ ਗੁਣਾ ਸੌ ਬਟੇ ਮੂਲਧਨ ਗੁਣਾ ਦਰ। ਜੇ ਸਮਾਂ ਕੱਢਣਾ ਤਾਂ ਇੱਥੇ ਦਰ ਆ ਜੂਗੀ, ਜੇ ਦਰ ਕੱਢਣੀ ਆ ਤਾਂ ਇੱਥੇ ਸਮਾਂ ਆ ਜੂਗਾ। ਠੀਕ ਹੈ, ਹੁਣ ਆਪਾਂ ਨੇ ਇੱਥੇ ਕੀ ਕੱਢਣਾ? ਸਮਾਂ ਕੱਢਣਾ ਗਾ। ਠੀਕ ਹੈ, ਸਮਾਂ। ਹੁਣ ਦੇਖੋ ਵਿਆਜ ਕਿੰਨਾ ਕੱਢਿਆ? ਚੌਵੀ ਚੌਵੀ ਸੌ ਸੱਠ। ਠੀਕ ਹੈ, ਗੁਣਾ ਸੌ। ਮੂਲਧਨ ਕਿੰਨਾ ਸੀਗਾ? ਜਿਹੜੀ ਆਪਾਂ ਰਕਮ ਦਿੱਤੀ ਹੋਈ ਹੈ ਆਪਣੀ, ਉਹ ਹੁੰਦਾ ਆਪਣਾ ਮੂਲਧਨ। ਠੀਕ ਹੈ, ਨੌ ਹਜ਼ਾਰ ਅੱਠ ਸੌ ਚਾਲੀ ਆਪਣੇ ਕੋਲ ਪ੍ਰਿੰਸੀਪਲ, ਜਿਹਨੂੰ ਆਪਾਂ ਅੰਗਰੇਜ਼ੀ 'ਚ ਪ੍ਰਿੰਸੀਪਲ ਕਹਿ ਦਿੰਦੇ ਹਾਂ, ਹੈ ਨਾ? ਅਤੇ ਦਰ ਆਪਣੇ ਕੋਲ ਕਿੰਨੀ ਹੈ? ਪੰਜ। ਇਹਨਾਂ ਨੂੰ ਆਪਾਂ ਕਟਿੰਗ ਕਰ ਦਿਓ। ਕਿੰਨਾ ਕੱਟ ਕੇ? ਇੱਕ ਪੰਜ ਪੰਜ, ਦੋ ਪੰਜ ਦਸ, ਇੱਕ ਦੂਣੀ ਦੂਣੀ, ਚਾਰ ਦੂਣੀ ਅੱਠ, ਨੌ ਦੂਣੀ ਅਠਾਰਾਂ, ਦੋ ਦੂਣੀ ਚਾਰ। ਫਿਰ ਹੁਣ ਇਹ ਕਿੰਨੇ ਤੇ ਕੱਟੂਗਾ ਜੀ? ਚੌਵੀ ਸੌ ਸੱਠ ਆ ਜਿਹੜਾ ਚਾਰ ਸੌ ਬਾਨਵੇਂ ਤੇ ਕੱਟਿਆ ਜਾਊ ਪੰਜ ਨੰਬਰ ਤੇ। ਠੀਕ ਹੈ, ਜਦੋਂ ਆਪਾਂ ਭਾਗ ਕਰਾਂਗੇ ਚਾਰ ਸੌ ਬਾਨਵੇਂ ਨਾਲ ਚੌਵੀ ਸੌ ਸੱਠ ਦੀ ਦਾ ਭਾਗ ਕਰਕੇ ਕਿੰਨਾ ਆ ਗਿਆ ਜੀ? ਪੰਜ। ਤਾਂ ਆਪਣੇ ਕੋਲ ਸਮਾਂ ਕਿੰਨਾ ਆ ਗਿਆ ਜੀ? ਪੰਜ ਸਾਲ ਦਾ ਸਮਾਂ ਆ ਗਿਆ। ਤਾਂ ਸਹੀ ਆਨਸਰ ਕੀ ਹੋ ਗਿਆ ਜੀ? B option. ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।